ਨਹੀਂ ਹੁਣ। ਮੈਂ ਇਹਨੂੰ ਕੱਲ ਦਾ ਕਹੀ ਜਾਂਦਾ ਨਹਾਲਾ ਨਹਾਲਾ ਨਹਾਲਾ।
ਅਮਾ ਮੇਰੀ ਸਿਹਤ ਨਹੀਂ ਠੀਕ ਸੀ।
ਕੱਲ ਅਸੀਂ ਮਾੜਾ ਜਿਹਾ ਕਿਤੇ ਜਾਣਾ ਸੀਗਾ, ਕਹਿੰਦਾ ਨਾ ਨਹਾਉਣਾ ਨਹਾਉਣਾ ਨੀਗਾ, ਨਹਾਉਣਾ ਏਦਾਂ ਹੀ ਤੁਰ ਪਾ।
ਇਹ ਤਾਂ ਜਿੰਨੇ ਦਿਨ ਮਨਪ੍ਰੀਤ ਸੀ ਨਹਾ ਲਿਆ ਇਹਨੇ ਮਜਬੂਰੀ ਨੂੰ, ਉਹਦੀਆਂ ਗਾਲਾਂ ਤੋਂ ਡਰਦੇ ਨੇ ਹਨਾ। ਤਾਂ ਹੁਣ ਇਹਦੇ ਨਹਾਉਣ ਨੂੰ ਇਹ ਤਾਂ ਹਫਤਾ ਹਫਤਾ ਨਹੀਂ ਸੀ ਨਹਾਉਂਦਾ।
ਯਾਰ ਇੱਥੇ ਸਿਆਲਾਂ ਨੂੰ ਕਿਹੜਾ ਮਾਮੀ ਲਿਬੜ ਜਾਈਦਾ, ਆਂਡਾ ਮੀਟ ਅਸੀਂ ਘੱਟ ਖਾਈਦਾ ਸਿਆਲਾਂ ਨੂੰ, ਖਾਈਦਾ ਹੀ ਨਹੀਂ।
ਇਹਨੂੰ
ਅੱਬੜ ਕੀ ਨਹਾਉਣ ਦੇਖੋ ਬੰਦੇ ਕਰਦੇ ਤਾਂ ਕਿਉਂਕਿ ਮੱਥਾ ਟੇਕਣਾ ਪੈਂਦਾ ਕਿਤੇ ਜਾ ਕੇ।
ਜਦੋਂ ਇਹਨੂੰ ਪੁੱਛਣਾ ਹੈ ਨਾ ਵੀ ਗੋਪੀ ਨਹਾ ਲਾ, ਇਹਨੂੰ ਪਤਾ ਸਾਜਨ ਕੀ ਕਹਿਣਾ?
ਹਾਂ
ਹਾਂ
ਅੱਜ ਕਿੰਨੇ ਦਿਨ ਹੋਏ? ਹਜੇ ਹਫਤਾ ਵੀ ਹੋਇਆ, ਨਹਾ ਲਵਾਂਗੇ।
ਹਾਂ,
ਯਾਰ ਮਾਮੀ ਦੇ
ਦਰ ਫਿਟੇ ਲਾਹਨਤ ਇਹ ਜਿਹੀ ਕਰਤੂਤ ਦਾ, ਦਰ ਫਿਟੇ।
ਨਾ ਨਿੱਤ ਨਾ ਆਵੇ ਦਲਿੱਦਰੀ, ਜਿਹੜੇ ਦਲਿੱਦਰ ਚੜਿਆ ਹੋਊ ਉਹੀ ਰੋਜ਼ ਰੋਜ਼ ਨਹਾਊ, ਜਿਹੜੇ ਨਹੀਂ ਚੜਿਆ ਅਗਲਾ ਨਹਾਊ
ਨੇ
ਤੇਰੇ ਪੈਰਾਂ ਤੋਂ ਲੈ ਕੇ ਸਿਰ ਤੱਕ ਦਲਿੱਦਰ ਹੀ ਆ।
ਹੀ ਨਾ ਯਾਰ।
ਦਲਿੱਦਰਾ ਹੀ ਆ।
ਹੋਰ ਕਿਆ, ਛੋਟਾ ਜਿਹਾ ਨਹੀਂ ਦੇਖਿਆ ਛੋਟਾ ਡੌਨ ਡੌਨ, ਇਹ ਆਪਨ ਕਾ ਭਾਈ ਛੋਟਾ ਡੌਨ ਔਨ ਬੈਠਾ ਨਵਾ ਸਕਦਾ। ਐਂਟੀ ਫੀਸ ਪਾਲਦੇ ਕੈਮ ਕੈਮ ਕੈਮ
ਆ ਤੌਲੀਆ ਨਵਾਂ ਆ ਇਹ ਜਿਹੜਾ ਲੈ ਚੱਲਿਆ
ਕੀ ਉਹ ਤੋਲੀਆ ਬੋਟੀ ਦੇ ਨਾਲ ਹੈ ਗੋਪੀ।
ਤੌਲੀਆ।
ਯਾਰ ਵੇ ਗਿਆ
ਉਹਨੇ ਆ ਕੇ ਫੇਰ ਮੇਰੇ ਪੈਸੇ
ਇੱਕ ਹੀ ਗੱਲ ਆ ਇਹਨਾਂ ਦੀ,
ਜਬ ਆਏਗੀ
ਲਵਾਉਣੇ ਆ, ਇਹਨੇ ਫੇਰ ਪੈਸੇ ਲਵਾਉਣੇ, ਪੈਸੇ ਤਾਂ ਅੱਗੇ ਹੈ ਨਹੀਂ, ਉੱਥੇ ਵਿਆਜ ਪਈ ਜਾਂਦਾ ਆ
ਮੇਰੀ ਸਪਨੋਂ ਕੀ ਰਾਨੀ ਕਬ
ਉਹ ਕਿਸ਼ਤਾਂ ਦੇਤੀਆਂ,
ਪੈਸਿਆਂ ਨੂੰ।
ਆਏਗੀ ਤੂੰ।
ਹੈ ਉਹ ਤਾਂ ਰਹਿੰਦੀਆਂ ਹਜੇ।
ਏਸੀ ਦੀਆਂ ਕਿਸ਼ਤਾਂ ਦੇਤੀਆਂ। ਓਹੋ,
ਏਸੀ ਦੀਆਂ ਰਹਿੰਦੀਆਂ, ਫਰਿੱਜ ਦੀਆਂ ਹੀ ਲੱਥੀਆਂ।
ਮੇਰੀ ਤਾਂ ਗੱਲ ਗੋਪੀ ਸੁਨਿਆਰੇ ਨੂੰ ਵਿਆਜ ਹੀ ਦੇ ਦੇ,
ਇਹ ਸੁਣਦਿਆਂ ਦੀ ਹੋ ਗਈ ਸਾਰੀ ਉਮਰ ਤਾਂ ਮੇਰਾ ਬੁੜਾ ਤੇਰੀਆਂ ਸੁਣਦਾ ਸੁਣਦਾ ਬਹਿ ਗਿਆ ਉਹ ਵਿਚਾਰਾ, ਆਪੇ ਤੇਰੀਆਂ ਸੁਣਦਾ ਆ ਗਿਆ।
ਕੱਲ ਭਰਾਵਾ ਕਿਤੇ ਰੋਟੀ ਮੰਗੀ ਹੋਣੀ।
ਵਿਆਜ ਹੀ ਦੇ ਦੇ।
ਡੈਡੀ ਨੇ ਉਹ ਭਰਾਵਾ ਡੈਡੀਆਂ ਦਾ ਹਾਲ ਆ ਉਹ ਤੁਹਾਡੇ ਪੱਲੇ ਹੱਥ।
ਉਹ ਭਰਾਵਾ ਕਹਿੰਦਾ ਮੈਂ ਏਦਾਂ ਹੀ ਚੰਗਾ ਭੁੱਖਾ।
ਉਹ ਕਹਿੰਦਾ ਇਹਨਾਂ ਨੂੰ ਹੀ ਬੋਲ, ਇਹਨਾਂ ਨਾਲ ਹੀ ਚੱਲਦਾ, ਐਵੇਂ ਨਾ ਵਾ ਕਦੇ ਨਾ ਰਾਤ ਬਰਾਤ ਸਾਡੇ ਵਰਗਾ ਇੱਥੇ ਹੋਵੇ ਨਾ।
ਆਹੋ, ਮੇਰੇ ਮੂਹਰੇ ਨਾ ਕਹਿੰਦਾ ਐਵੇਂ ਔਖਾ ਹੋਇਆ।
ਹੱਥ ਲਾਵੇ ਮੈਨੂੰ ਕਿੱਦਾਂ ਲਾਉਣਾ, ਬਥੇਰੇ ਛਿੱਤਰ ਖਾਦੇ, ਹੁਣ ਨਹੀਂ ਖਾਣੇ।
ਲੈ ਤਾਂ ਸਾਨੂੰ ਕੀ ਆ, ਚਲੋ ਠੀਕ ਆ,
ਹਾਂ ਜ਼ਮਾਨਾ ਬੀਤ ਗਿਆ।
ਚਲੋ ਠੀਕ ਆ, ਪਤਾ ਉਧਰ ਹੀ ਲੱਗਣਾ ਜਦੋਂ ਰੈਲ ਦੇ ਪਿੰਡ
ਹਾਂ ਥੱਪੜ ਮਾਰੂ, ਮੇਰਾ ਮਨਾ ਹੈਗਾ ਬਚਾਉਣ ਨੂੰ ਮੈਨੂੰ।
ਬੇਹੋਸ਼ ਹੋਈ ਮਿੰਦੇ ਨੇ ਕੁੱਟੀ।
ਮਣਾ ਦਾ ਵਿਚਾਰਾ ਘਰੇ ਨਹੀਂ ਆਉਂਦਾ।
ਮਨਾ ਦਾ ਤੇਰਾ ਹੂੰ ਨਹੀਂ ਘਰ ਵੜਦਾ ਹੈ, ਉਹਨੂੰ ਇਹੀ ਪੁੱਛ ਲੈ ਤੁਹਾਡੀ ਮੱਝ ਕਿਹੜੀ ਆ।
ਉਹ ਮੇਰੀ ਮਾਂ ਨੂੰ ਆ।
ਆਹ ਦੇ ਛੋਟਾ ਡੋਨ ਹੱਸਿਆ।
ਏਦਾਂ ਮਾਜ ਹੋਣਾ ਗੋਪੀ ਵੀ ਕਿਸੇ ਦਿਨ,
ਏਦਾਂ
ਏਦਾਂ ਮਾਜ ਹੋਣਾ ਕਿਸੇ ਦਿਨ ਤੂੰ ਵੀ।
ਏਦਾਂ ਛਿੱਤਰਾਂ ਨਾਲ ਵੱਜਣਾ, ਉਹਨੂੰ ਮਾਂਜਣਾ ਛੋਟੇ ਨੂੰ ਜਿਹੜਾ ਕੁੱਤਿਆਂ ਵਾਂਗ ਫਿਰਦਾ ਆ।
ਉਹ ਤੁਸੀਂ ਭੁੱਲ ਜਾਓ, ਉਹ ਕਦੇ ਦਿਨ
ਉਹ
ਦਿਨ ਹੁੰਦੀ ਨਹੀਂ ਆਉਣਾ।
ਨਹੀਂ ਆਉਣਾ।
ਦਿਨ ਕਦੇ ਨਹੀਂ ਹੋਣਾ।
ਯਾਰ ਅਮਾ ਤੈਨੂੰ ਪਤਾ, ਤੈਨੂੰ ਛੋਟੇ ਨਾਲ ਗੱਲ ਕਰ ਇੰਨਾ ਜਿਗਰਾ ਚਾਹੀਦਾ ਮਨੀ ਨਾਲ ਤੈਨੂੰ ਗੱਲ ਕਰਨ ਨੂੰ। ਵਟ ਵਾਏ ਕਿਉਂਕਿ ਤੁਸੀਂ ਡਰਦੇ ਆ ਯਾਰ ਉਹਦੇ ਤੋਂ ਸਾਰਾ ਟੱਬਰ।
ਕਿਉਂ ਆ ਕੀ ਗੱਲ, ਉਹਨੂੰ ਮੈਂ ਜੰਮਿਆ, ਮੇਰਾ ਪੁੱਤ ਆ, ਮੈਂ ਕਾਹਤੇ ਡਰਨਾ?
ਥੜ ਥੜ ਕੰਬਦੇ ਉਹਦੇ ਮੂਹਰੇ।
ਨਹੀਂ ਯਾਰ ਮੈਂ ਸਾਜਨ ਇਹ ਨੇ ਪਤਾ ਮੈਨੂੰ ਕਹਿ ਦਿੰਦੇ
ਨਿਆਣ ਤੁਸੀਂ ਡਰੋ ਸਾਤੋਂ, ਅਸੀਂ ਨਹੀਂ ਸਾਤੋਂ ਡਰਨਾ।
ਅਸੀਂ ਤਾਂ ਡਰਦੇ ਆਂ, ਅਸੀਂ ਤਾਂ ਡਰਦੇ ਆਂ।
ਕੋਈ ਡਰਦੇ ਨਹੀਂ।
ਆਹ
ਇੱਕ ਕਲੇਸ਼ ਤੋਂ ਡਰਦੀ ਆ, ਹੋਰ ਡਰਦੀ ਨਹੀਂ ਮੈਂ।
ਕਲੇਸ਼ ਬੇਬੇ ਬਾਈ ਰੋਣ ਕਾ ਲੱਗ
ਹਾਂ
ਉਹ ਆਪਾਂ ਵੀ ਕਲੇਸ਼ ਪਾਇਆ ਕਰੀਏ, ਫਿਰ ਆਪਣਾ ਵੀ ਥੋੜਾ ਖੌਫ ਬਣੂਗਾ।
ਜੋਤਾ ਕਿੱਦਾਂ ਬਰੂ ਤੁਹਾਡੇ?
ਆ ਸਾਡਾ ਇੱਕ ਸਾਲਾ ਮੇਰਾ ਹੀ ਨਹੀਂ ਖੌਫ ਹਨਾ। ਕੱਲ ਮੈਂ ਗਿਆ ਉਹ ਗੜਸ਼ੰਕਰ ਗਿਆ ਨਾ, ਮੈਨੂੰ ਧਾਰਾਂ ਚੋਲਾ ਚੋਲਾ ਤੇਰੇ ਬੁੜੇ ਨੇ ਨਹੀਂ ਚੋੜੀਆਂ ਹੈਗੀਆਂ, ਉਹ ਖੜੀਆਂ ਖੜੀਆਂ ਰਹਿਣ ਮਾਮਾ ਤੇਰੀਆਂ। ਮੈਂ ਕਿਹਾ ਚਲੋ ਠੀਕ ਹੈ।
ਉੱਥੇ ਆਪਾਂ ਮੁੰਡਿਆਂ 'ਚ ਬੈਠੇ ਜਾਂ ਤੇਰੀ ਬੇਇੱਜ਼ਤੀ ਕੀਤੀ।
ਹੋਰ ਗਿਆ ਯਾਰ, ਫੋਨ ਚੱਲਦਾ ਨੇ ਫਿਰ ਮੈਂ ਤਦੇ ਯਾਰ ਖਿੱਚ ਕੇ ਉਦੋਂ ਬੋਲਿਆ, ਮਾੜਾ ਜਿਹਾ
ਨਾਲੇ ਉਹਦੀ ਹੋਈ
ਕੀ ਕੀ ਦੇਖਾਂ, ਕੀ ਦੇਖਾਂ?
ਦੇਖਿਆ ਤਾਂ ਕਰ ਯਾਰ ਅੰਮਾ ਉਹਦਾ ਯਾਰ ਬੰਦੇ ਕ ਬੰਦਾ ਤਾਂ ਦੇ ਲਿਆ ਕਰ, ਮਗਰ ਸਪੀਕਰ ਤੋਂ ਬਾਹਰ ਤੇਰਾ ਫੋਨ ਪਾਟਣ ਤੇ ਆਵਾਜ਼ ਜਾਵੇ।
ਬੰਦੇ ਕੋ ਬੰਦੇ ਮੈਂ
ਉਹ ਜਿਹੜਾ ਕੰਨ ਨੂੰ ਵੀ ਲਾਈਦਾ, ਉਹ ਤੋਂ ਵੀ ਆਵਾਜ਼ ਬਾਹਰ ਜਾਂਦੀ ਆ।
ਕਿਹੜਾ ਕਿਸੇ ਨੂੰ ਕੁਛ ਕਹਿੰਨੀ ਆ।
ਤੋਰ ਕੇ ਮੇਰਾ ਅੱਗੇ ਗੋਡਾ ਦੁਖਦਾ।
ਮਾਰ ਦੋ ਚੜਚੜਾ ਦੇ ਦੋ ਮੈਨੂੰ।
ਨਹੀਂ, ਤੂੰ ਸਾਨੂੰ ਹੀ ਦੇ ਦੇ ਕਣਕ ਵਾਲੀ ਗੋਲੀ ਦਹੀਂ ਦੇ ਵਿੱਚ ਪਾ ਕੇ, ਮੈਨੂੰ ਤਾਂ ਦੇਣ ਨੂੰ ਫਿਰਦੀ ਐ।
ਇਹਦਾ ਗੋਡਾ ਆ ਵਿੰਗਾ ਲੱਗਦਾ ਮੈਨੂੰ।
ਆ ਦੇ ਲੈ ਓਏ, ਇਸ ਕੰਮ ਨੂੰ ਜੰਮੇ ਕੁੱਤਿਆ।
ਮੈਂ ਕਿਹਾ ਤੇਰਾ ਗੋਡਾ ਆ ਵਿੰਗਾ ਲੱਗਦਾ ਮੈਨੂੰ ਕਿਤੇ ਕਿਤੇ।
ਹੋਰ ਕਿ ਮੈਂ ਤਾਂ ਨਹੀਂ ਕੰਚਾ ਵੀ ਨਹੀਂ, ਆਹ ਤੇ ਜਮਾਂਦਰੂ ਹੀ ਆ ਇਹ।
ਗੋਪੀ, ਉਹ ਤੇਰੀ ਹੱਡੀ ਸਹੀ ਹੋ ਗਈ?
ਇਹ ਲਾਈਟ ਲਵਾਈ ਆ।
ਘਟ ਗਈ, ਘਟ ਗਈ, ਘਟ ਗਈ।
ਇਹ ਲਾਈਟ ਆ ਨਹੀਂ ਘਟੀ ਨਹੀਂ, ਜਮਾਂਦਰੂ ਆ।
ਜੇ ਕਿਤੇ ਝੋਨਾ ਝਾਨਾ ਬਾਈ ਮੌਕੇ ਰਾਤ ਨੂੰ ਦੇਖਣਾ
ਅੱਗੇ ਤਾਂ ਬਹੁਤ ਸੀ।
ਘਟਣੀ ਸਾਲੀ ਹੁਣ ਜਦੋਂ ਬੁੜਾ ਹੋ ਗਿਆ ਉਦੋਂ ਘਟਣੀ ਆ।
ਪੈ ਜਾਵੇ।
ਹਜੇ ਤਾਂ ਪਾਲ ਪਾਲ ਦੇਖਦੀ ਆ ਤੂੰ ਬੁੜਾ ਹੋ ਗਿਆ।
ਲੈ, ਤੇਰੇ ਤਾਂ ਪੜੇ ਹੀ ਨਹੀਂ ਹੱਲੇ, ਸਾਰੀ ਉਮਰ ਭਾਲ ਭਾਲ ਦੇ ਦੇਗਾ।
ਇਹ ਲਾਈਟ ਪੀਲੀ ਆ ਕਿ ਐਲਈਡੀ?
ਪਾਲ ਪਾਲ ਹੀ ਦੇਖਦੀ ਆ।
ਐਲਈਡੀ ਆ ਇਹ।
ਜਦੋਂ ਇਹ ਮੋਰੇ ਬੋਲ ਲੋ, ਬੜੇ ਔਖੇ ਪਾਲੇ ਆ, ਅੱਜ ਮੈਨੂੰ ਕੱਲਾ ਕਰ ਕਰ ਦਿਖਾਉਂਦੇ ਭੈਣ ਜੋ
ਹਾਂ,
ਉਹ ਉਦਾਂ ਦੇਖਿਆ,
ਮੈਂ ਕੱਲਾ ਪਾਲਿਆ ਯਾਰ,
ਦੋਏ
ਤੇਰੀ ਗੱਲ ਤਾਂ ਸੁਣ।
ਜਿਹੜਾ ਪਾਲਿਆ ਉਹਨੂੰ ਤਾਂ ਤੂੰ ਕੁਛ ਕਹਿੰਦੀ ਨਹੀਂ, ਪਰ ਮੈਨੂੰ ਕੱਲੇ ਨੂੰ ਪਾਲਿਆ, ਜਿਹੜਾ ਨਾਲ ਪਾਲਿਆ ਉਹਨੂੰ ਵੀ ਕੁਛ ਕਹਿੰਦੇ।
ਨਾ ਤੈਨੂੰ ਨੀ ਪਾਲਿਆ।
ਉਹ ਲੈ ਛੋਟਾ ਡਾਉਨ ਦੇਖ।
ਆਹ ਪਹਿਲਵਾਨ ਆ ਗਿਆ।
ਆਹੋ, ਮੈਂ ਕੱਲਾ ਹੀ ਫਸ ਜਾਂਦਾ ਯਾਰ।
ਮੈਂ ਕਿਹਾ ਉਦਾਂ ਦੇਖਿਆ, ਮੈਂ ਤਾਂ ਮਣੀ ਨੂੰ ਬੁਲਾਉਣਾ ਨਹੀਂ, ਮੈਂ ਤਾਂ ਮਣੀ ਨੂੰ ਬੁਲਾਉਣਾ ਨਹੀਂ।
ਨਾ ਨਾ ਨਹੀਂ, ਛੋਟਾ ਡੌਨ ਡੌਨ ਉਹ ਨਾਲੇ ਐ ਕਰਦੀ,
ਜਦ ਇਹ ਮੱਖਣੀ ਦਹੀਂ ਪਾ ਪਾ ਨੂੰ ਰੋਟੀਆਂ।
ਮਾਂ ਆ, ਮਾਂ ਆ,
ਨਾਲੇ ਮੱਖਣੀ ਲੱਸੀ, ਲੱਸੀ ਬਿਨਾਂ ਤਾਂ ਰੋਟੀ ਨਹੀਂ ਖਾਂਦਾ ਉਹ।
ਹਾਂਜੀ, ਇਹ ਤਾਂ ਹੈ।
ਮਾਂ ਆ। ਜੇ ਉਦਾਂ ਦੀ ਕੋਈ ਹੋਰ ਹੋਵੇ ਹੈ ਨਾ ਤਾਂ ਕਦੀ ਬੁਲਾਵੇ ਨਾ।
ਪਤਾ ਤਾਂ ਤੀਵੀਂ ਇਹਦੇ ਲੱਗਣਾ ਜਦੋਂ ਤੀਵੀਆਂ ਵੀ ਘੇ ਲਾ ਲਾ ਖਾਣੀਆਂ
ਮਾਂ ਰਾਤ ਨੂੰ ਲੜ ਪਾ
ਸਾਲਾ ਮਾਂ ਦਾ ਸਾਡੇ ਨਾਲ ਹੀ ਵੈਰ ਆ, ਤੂੰ ਕਹਿ ਓਏ
ਪਈਆਂ।
ਨਾ ਤੁਹਾਨੂੰ ਤਾਂ ਮਿਲਦੀ ਨਹੀਂ ਹਰਾਮ ਦਿਆ,
ਮਾਂ ਦਾ ਸਾਡੇ ਨਾਲ ਹੀ ਵੈਰ ਆ।
ਆ ਸਾਡੇ ਨਾਲ ਹੀ ਬਹਿਰ ਆ।
ਤੁਹਾਨੂੰ ਤਾਂ ਮਿਲਦੀ ਨਹੀਂ।
ਆ ਚਿਮਟਾ ਜਿਹਾ ਉੱਤੇ ਰਗੜ ਹੋ ਜਾਂਦਾ ਵਿਚਾਰਾ, ਹਰੇਕ ਵਾਰੀ ਕਹਿੰਦਾ ਭਰਾਵਾ ਮੈਨੂੰ ਇੱਕ ਦਿਨ ਕਹਿੰਦਾ ਯਾਰ ਪਹਿਲਾਂ ਮੈਨੂੰ ਇਹ ਦੱਸ ਮੇਰੇ ਕੋਲ ਕਸੂਰ ਹੋਇਆ? ਮੇਰਾ ਕੀ ਕਸੂਰ? ਕਹਿੰਦਾ ਕਸੂਰ ਤਾਂ ਦੱਸੋ ਮੇਰਾ ਕੀ ਆ। ਕਹਿੰਦਾ ਹੱਥ ਹੀ ਬੰਨੇ, ਕਹਿੰਦਾ ਤੁਹਾਡੀ ਤਾਂ ਬੁੜੀ ਵਿਆਹ ਗਾਲਾਂ ਹੀ ਬਹੁਤ ਕੱਢਦੀ ਹੈ ਜੇ ਚਾਹ ਮੰਗ ਲਓ। ਰਾਤ ਨੂੰ ਦੁੱਧ ਰਾਤੀ ਸ਼ਰਤ ਲਾ ਕੇ ਇੰਨੇ ਐਨੇ ਪੋਚੇ ਪਾਏ ਆ ਨਾ ਕਿਤੇ ਨਿਆਣੇ ਦੁੱਧ ਆਵੇ ਪਹਿਲੇ
ਮੈਂ ਖਾ ਜਾਣਾ ਦੁੱਧ ਨੂੰ।
ਜਾਣ ਕੇ ਕਿਸ ਲਈ
ਉਹਦਾ ਕਰਨ ਅਰਜੁਨ ਦਾ ਰਾਤੀ ਗਾਣਾ ਲਾਤਾ, ਆਏਂਗੇ ਕਰਨ ਅਰਜੁਨ ਆਏਂਗੇ, ਤਾਂ ਕਰਕੇ ਦੁੱਧ ਉਬਾਲ ਕੇ ਦੇਤਾ, ਨਹੀਂ ਤਾਂ ਉਹ ਮਿਲ ਗਿਆ ਹਟਿਆ ਹੀ ਕਰਨ ਅਰਜੁਨ।
ਆ
ਦੁੱਧ ਉਬਾਲ ਕੇ ਸਾਜਨ ਤੈਨੂੰ ਮੈਂ ਇਹ ਕਿਹਾ, ਮੈਂ ਕਿਹਾ ਸਾਜਨ ਦੁੱਧ ਉਬਾਲਿਆ ਪਿਆ, ਜਿਹਨੇ ਪੀਣਾ ਮੈਂ ਕਿਹਾ ਚੱਕ ਕੇ ਪੀ ਲਓ।
ਆਪੇ ਨਹੀਂ ਪੀਤਾ।
ਹਨਾਸਾ ਚ ਤਾਂ ਦੇਣੋਂ ਰਹੀ ਮੈਂ, ਮੈਂ ਵੀ ਥੱਕ ਜਾਂਦੀ
ਇਹ
ਜਦ ਬੈੱਡ ਤੇ ਗਲਾ
ਭਰਾਵਾ ਸਾਰੀ ਦਿਹਾੜੀ।
ਚਾਹੁੰਦਾ ਸਟ੍ਰੋ ਪਾ ਕੇ ਵਿੱਚ ਦੁੱਧ ਦੇ ਮੈਨੂੰ ਮਿਲੇ।
ਥੱਕਣ ਤੂੰ ਮੈਂ ਕਹਿੰਦਾ ਫੈਕਟਰੀ ਜਾਨੀ ਐ।
ਕੀ ਗੱਲ ਮੈਂ ਅੱਛਾ ਜੇ
ਜਾਂ ਤੇਰੇ ਵਰਗੇ ਬੁੜੀਆਂ ਬਾੜਾ ਸਾਰਾ ਪਸ਼ੂਆਂ ਦਾ ਸੁੰਬਰਦੀਆਂ,
ਸਹੀ ਗੱਲ ਆ।
ਹਾਂ ਹਾਂ ਲੈ ਹੁਣ ਲਿਪਣ ਲਾ ਦੇ।
ਲਿਪਦੀਆਂ ਪਸ਼ੂਆਂ ਦਾ, ਹੈਨਾ ਸਾਰਾ।
ਬਥੇਰਾ ਲਿਪਿਆ,
ਹੋਰ ਤੋਂ ਹੀ ਕੀ ਆ ਯਾਰ। ਮਾਮੀ ਮੈਂ ਤੈਨੂੰ ਇੱਕ ਗੱਲ ਦੱਸਾਂ,
ਬਥੇਰੇ ਲਿਪੇ।
ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਕਹਿ ਦਿੰਦੀਆਂ ਸਾਡੇ ਤੇ ਪਤੀ ਸਾਨੂੰ ਟਾਈਮ ਨਹੀਂ ਦਿੰਦੇ, ਟਾਈਮ ਨਹੀਂ ਦਿੰਦੇ।
ਹਾਂ
ਟਾਈਮ ਪਤਾ ਕੀ ਹੈ, ਸਾਡੇ ਬੰਦਿਆਂ ਦੀ ਗਲਤੀ, ਅਸੀਂ ਇਹਨਾਂ ਤੋਂ ਆਪਣਾ ਟਾਈਮ ਖੋਹ ਲਿਆ।
ਹਾਂ,
ਅੱਗੇ ਲਿਪਦੀਆਂ ਹੁੰਦੀਆਂ ਸੀ ਵਿਹੜੇ, ਮਧਾਣੀ ਰੜਕਣੀਆਂ ਹੈ, ਪਸ਼ੂ ਨਲਾਉਣੇ, ਪਸ਼ੂ ਧਾਰਾਂ ਚੋਣੇ, ਗੋਹਾ ਚੱਕਣਾ, ਪਾਥੀਆਂ ਪੱਥਣੀਆਂ, ਫਿਰ ਸਾਡੇ ਵਰਗੇ ਚਿੱਲੇ ਮਿੱਲੇ ਹੈ, ਫਿਰ ਸੱਸ ਸਹੁਰਾ।
ਗੋਹਾ ਚੱਕਣਾ, ਗੋਹਾ ਪੱਥਣਾ ਜਾਂ ਧਾਰਾਂ ਚੋਣੇ।
ਇਹਨਾਂ ਦੀ ਤਾਂ ਇਹੀ ਟੱਬਰ 'ਚ ਮੱਤ ਵੱਜੀ ਰਹਿੰਦੀ, ਬੁੜੀਆਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਰਨਾ ਕੀ ਹੈ ਕੀ ਨਹੀਂ ਕਰਨਾ। ਅੱਜ ਦੀਆਂ ਨੂੰ ਤਾਂ ਮੈਂ ਜੋ ਅਕਲ ਆਈ ਪਈ ਹੈ, ਲਾ ਕੇ ਤੁਸੀਂ ਚਾਰ ਭਾਂਡੇ ਸਵੇਰ ਨੂੰ ਬਲੈਕ ਕਾਫੀ ਡੋਬ ਡੋਬ ਕੇ ਪੀਏ।
ਮੂੰਹ ਸਾਫ਼ ਕਰ।
ਕੀ ਹੈ?
ਸੋਹਣਾ।
ਨਹੀਂ।
ਫੇਸ ਕੱਟ ਬਹੁਤ ਸੋਹਣਾ ਮਾਮੇ ਤੂੰ ਛੋਟਾ ਡਾਊਨ। ਅੱਜ ਕੱਲ ਦੀਆਂ ਤਾਂ ਬਲੈਕ ਕਾਫੀ ਪੀ ਕੇ ਸਾਰਾ ਟੱਬਰ ਬਲੈਕ ਕਾਫੀ ਤੇ ਲਾਇਆ ਆ। ਉਹੀ ਪਾਣੀ ਜਿਹਾ ਵਾਲ ਕੇ ਤੱਤਾ ਜਿਹਾ ਦੇ ਦੇਣਾ। ਗੱਲਾਂ ਮਾਰਦੀਆਂ, ਕੰਮ ਤਾਂ ਤੈਨੂੰ ਹਲੇ ਪਏ ਨਹੀਂ।
ਤੈਨੂੰ ਬਲੈਕ ਕਾਫੀ ਕਹਿਣ ਪੀਣ ਲਾ।
ਕੰਮ ਕਹਿਣ ਕਰਨੇ ਆ 12 ਮੱਝਾਂ।